ਤੇ ਅਸੀਂ ਇਸ ਟਾਈਮ ਖੜੇ ਹਾਂ ਜੀ punjab ਦੇ ਬਹੁਤ ਖੂਬਸੂਰਤ ਪਿੰਡ, ਪਿੰਡ ਬਾਦਲ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਪਿੰਡ। ਤੇ ਜਿਹੜੇ ਸਾਡੇ ਨਾਲ ਵਾਲੇ ਦੂਜੇ ਦੋਸਤ ਆ, ਉਹਨਾਂ ਨੇ ਚਲਾਨ ਕਟਾ ਲਿਆ ਓਵਰ ਸਪੀਡ ਦਾ, ਹਜ਼ਾਰ ਰੁਪਏ ਦਾ ਉਹਨੂੰ ਭੁਗਤਾਨ ਜਿਹੜਾ ਕਰਨਾ ਪਿਆ, ਤਾਂ ਕਰਕੇ ਹੌਲੀ ਚਲਾਓ।
ਕਿਹਨੂੰ ਭੁਗਤਾਨ ਕਰਨਾ ਪਿਆ ਭਾਈ ਸਾਹਿਬ ਜੀ, ਸਾਨੂੰ ਪਤਾ ਨਹੀਂ।
ਆਪਣੇ ਦੋਸਤਾਂ ਆਪਣੇ ਦੋਸਤਾਂ ਪਹਿਲੀ ਵਾਰ ਦੇਖਿਆ ਮੈਂ ਵੀ ਸੁਖਪ੍ਰੀਤ ਮਾਨਾ ਚੱਪਲਾਂ 'ਚ ਵਿਆਹ ਦੇਖ ਰਹੇ ਨੇ। ਤੇ ਜਾ ਕੇ ਪਹਿਲਾਂ ਕਰਦੇ ਆ ਪੇਟ ਪੂਜਾ, ਫਿਰ ਕੰਮ ਦੂਜਾ। ਸਾਡੇ ਭੰਗੜੇ ਵਾਲੇ ਨੌਜਵਾਨ, ਵਾਹ ਜੀ ਵਾਹ। ਨੌਜਵਾਨ ਕਿੱਥੇ ਰਹਿ ਗਏ ਆਪਣੇ? ਆ ਜਾ ਵੀ ਸੁਖਪ੍ਰੀਤ ਸਿੰਘ। ਚਲੋ ਯਾਰ, ਤਸਵੀਰਾਂ ਖਿਚਾ ਲਓ। ਬਹੁਤ ਸੋਹਣਾ ਬਣਿਆ ਹਾਲ ਹੋਲ ਬਾਈ। ਕਿਉਂ ਆਉਂਦਾ ਨਾ ਮੂੰਹ 'ਚ ਪਾਣੀ? ਖਾ ਲਓ ਕਿੱਕ। ਲਓ ਜੀ, ਸਟਾਰਬਕ ਦੀ ਚਾਹ ਕਾਫੀ ਲੱਗ ਚੁੱਕੀ ਹੈ। ਮਾਨ ਸਾਹਿਬ, ਕੀ ਹਾਲ ਜੀ? ਆ ਮੈਂ ਟਮਾਟਰ ਆ ਕਿ ਹੋਰ ਕੁਛ ਹੈ? ਹਾਂ, ਪੀ ਰਿਹਾ ਸਟਾਰਬਕ ਦੀ ਕਾਫੀ।
ਹੋਰ ਠੀਕ ਹੈ ਜੀ, ਚਲੋ ਕਰੋ।
ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੇ ਖੂਬਸੂਰਤ ਬਲੌਗ 'ਚ। ਤੇ ਅਸੀਂ ਇਸ ਟਾਈਮ ਖੜੇ ਹਾਂ ਜੀ punjab ਦੇ ਬਹੁਤ ਖੂਬਸੂਰਤ ਪਿੰਡ, ਪਿੰਡ ਬਾਦਲ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਪਿੰਡ। ਤੇ ਹੁਣ ਅਸੀਂ ਜਾ ਰਹੇ ਹਾਂ ਜੀ ਵਿਆਹ ਤੇ, ਤੇਲ ਪਵਾ ਰਹੇ ਹਾਂ ਤੇ ਤੁਹਾਨੂੰ ਦਿਖਾਉਣੇ ਆ। ਸਾਡੇ ਨਾਲ ਸਾਡੇ ਚਾਚੇ ਵਰਗੇ ਸਾਰੇ ਆ ਤੇ ਜਾ ਕੇ ਫੁੱਲ enjoy ਕਰਾਂਗੇ, ਕਰਾਉਣੇ ਤੁਹਾਡੇ ਰੂਬਰੂ। ਆ ਜਾਓ ਕਰਾਂ। ਹਾਂਜੀ ਗਾਇਸ, ਕੈਸੇ ਹੋ?
ਓਕੇ ਜੀ।
ਮਾਨ ਸਾਹਿਬ, ਕਿਵੇਂ ਹੈ?
ਬਹੁਤ ਵਧੀਆ ਜੀ।
ਚਾਚਾ ਜੀ, ਤਕੜੇ ਹੋ?
ਬਹੁਤ ਵਧੀਆ।
ਤਿਆਰੀ ਹੈ ਫਿਰ ਪੂਰੀ?
ਪੂਰੀ ਪੂਰੀ ਵਧੀਆ।
ਮੈਂ ਰਾਤ ਦੀ ਰੋਟੀ ਛੱਡ ਰੱਖੀ ਹੈ। ਹਾਂਜੀ ਦੋਸਤੋ, ਅਸੀਂ ਪਹੁੰਚ ਚੁੱਕੇ ਹਾਂ ਇਸ ਟਾਈਮ ਸੰਗਰੂਰ ਦੇ ਕੋਲੇ ਤੇ ਥੋੜਾ ਜਿਹਾ ਸਫ਼ਰ ਰਹਿ ਗਿਆ। ਤੇ ਜਿਹੜੇ ਸਾਡੇ ਨਾਲ ਵਾਲੇ ਦੂਜੇ ਦੋਸਤ ਆ, ਉਹਨਾਂ ਨੇ ਚਲਾਨ ਕਟਾ ਲਿਆ ਓਵਰ ਸਪੀਡ ਦਾ, ਹਜ਼ਾਰ ਰੁਪਏ ਦਾ ਉਹਨੂੰ ਭੁਗਤਾਨ ਜਿਹੜਾ ਕਰਨਾ ਪਿਆ, ਤਾਂ ਕਰਕੇ ਹੌਲੀ ਚਲਾਓ।
ਕਿਹਨੂੰ ਭੁਗਤਾਨ ਕਰਨਾ ਪਿਆ ਭਾਈ ਸਾਹਿਬ ਜੀ, ਸਾਨੂੰ ਪਤਾ ਨਹੀਂ।
ਆਪਣੇ ਦੋਸਤਾਂ ਆਪਣੇ ਦੋਸਤਾਂ ਨੂੰ ਜਿਹੜੇ ਮਗਰ ਆ ਰਹੇ ਆ। ਤੇ ਨੌਜਵਾਨ ਮੁੰਡੇ ਤਿਆਰ ਆ ਜੀ। ਸਾਡੇ ਕਬੱਡੀ ਪਲੇਅਰ ਤੇ ਜਿਮ ਦੇ ਮਤਲਬ ਪੂਰੇ ਮਾਹਰ ਟ੍ਰੇਨਰ ਗੁਰਪਾਲ ਸਿੰਘ ਮਾਨ ਸਾਹਿਬ। ਹਾਂ ਬਈ ਸੁਖਪ੍ਰੀਤ ਸਿੰਘ, ਸੁਖਪ੍ਰੀਤ ਜਾ ਰਹੇ ਚੱਪਲਾਂ ਦੇ ਵਿੱਚ। ਪਹਿਲੀ ਵਾਰ ਦੇਖਿਆ ਮੈਂ ਵੀ ਸੁਖਪ੍ਰੀਤ ਮਾਨਾ ਚੱਪਲਾਂ 'ਚ ਵਿਆਹ ਦੇਖ ਰਹੇ ਨੇ। ਚਲੋ ਬਈ, ਚੱਲ ਗਏ ਮੁੰਡਿਓ, ਬਾਥਰੂਮ ਬੂਥਰੂਮ ਕਰ ਲਓ, ਪਾਣੀ ਦੀਆਂ ਬੋਤਲਾਂ ਭਰ ਲਓ ਤੇ ਆਪਾਂ ਹੁਣ ਉੱਥੇ ਜਾ ਕੇ ਖਾਂਦੇ ਆ, ਮੱਛੀ ਹੋਈ ਤਾਂ, ਨਹੀਂ ਫਿਰ ਪਕੌੜੇ। ਹਾਂਜੀ, ਪਟਿਆਲੇ ਪਹੁੰਚ ਚੁੱਕੇ ਆ ਜੀ। ਅਸਲ ਇਹ ਹੈਗਾ ਬਾਰ-ਬਾਰ ਨਾਭਾ ਰੋਡ ਤੇ ਪੈਲਸ ਸਪਰਿੰਗ ਫੀਲਡ ਸ਼ਾਇਦ। ਤੇ ਮੁੰਡੇ ਆਪਦੀ ਤਿਆਰੀ ਤੁਰੀ ਕਰ ਰਹੇ ਆ ਤੇ ਚਾਚੇ ਵਰਗੇ ਵੀ ਹੋ ਗਏ ਤਿਆਰ। ਤੇ ਜਾ ਕੇ ਪਹਿਲਾਂ ਕਰਦੇ ਆ ਪੇਟ ਪੂਜਾ, ਫਿਰ ਕੰਮ ਦੂਜਾ। ਤੇ ਬਾਕੀ ਉਧਰੋਂ ਚਾਚੇ ਵਰਗੇ ਵੀ ਆ ਰਹੇ ਚੰਡੀਗੜ੍ਹੋਂ, ਚਾਚੇ ਗੁਰਜੋਤ ਵਰਗੇ, ਸਰਪੰਚ ਸਾਹਿਬ ਵਰਗੇ। ਤੇ ਫਿਰ ਉਹਨਾਂ ਨਾਲ ਅੱਜ ਲਾਉਣੇ ਆ ਮਹਿਫਲ, ਕਰਦੇ ਆ ਗੱਲਾਂ ਬਾਤਾਂ। ਬਾਕੀ ਬਰਾੜ ਸਾਹਿਬ ਦੀ ਵੇਟ ਹੈ, ਬਰਾੜ ਸਾਹਿਬ ਪਹੁੰਚਣ ਤੇ ਬਰਾੜ ਸਾਹਿਬ ਨਾਲ ਵੀ ਕਰਾਂ ਗੱਲਾਂ ਬਾਤਾਂ।
ਵਾਹ ਵੀ ਵਾਹ, ਬਾਕਸ ਕਰ ਕੱਢ ਲਓ ਜੀ। ਜਿਹੜੀ ਨਾਭੇ ਵਾਲੀ ਰੋਡ ਹੈ, ਇਸ ਤੇ ਪੈਲਸ ਬਹੁਤ ਸੋਹਣੇ ਬਣੇ ਹੋਏ ਆ ਤੇ ਫਿਲਹਾਲ ਹੁਣ ਐਂਟਰੀ ਕਰਦੇ ਆ। ਬੜੇ ਖੁੱਲੇ ਡੁੱਲੇ ਪੈਲਸ ਬਣੇ ਆ ਇੱਥੇ। ਬਾਕੀ ਜਿਹੜਾ ਮੇਨ ਮੁੱਲ ਹੁੰਦਾ ਉਹ ਡੈਕੋਰੇਸ਼ਨ ਦਾ ਹੀ ਹੁੰਦਾ, ਉਹਦੇ ਨਾਲ ਪੈਲਸ ਸੋਹਣਾ ਬਣਦਾ। ਪਹਿਲਾਂ ਆਪਣੇ ਪਿੰਡਾਂ 'ਚ ਹੀ ਵਿਆਹ ਕਰਦੇ ਹੁੰਦੇ ਸੀ, ਪਰ ਹੁਣ ਵੀ ਲੋਕ ਕਰਨ ਲੱਗ ਗਏ ਦੂਜੀ ਵਾਰੀ, ਜਿਵੇਂ ਆਪਾਂ ਜਾਗੋ ਜੁਗੋ ਕਿੱਡੀ ਵਧੀਆ ਕਰਦੇ ਆ। ਆਹ ਆ ਗਿਆ ਜੀ ਪੈਲਸ ਦਾ ਮੇਨ ਗੇਟ, ਹੁੰਨੇ ਐਂਟਰ ਤੇ ਫੇਰ ਜਾ ਕੇ ਵੇਹਣੇ ਆ ਵੀ ਪ੍ਰੋਗਰਾਮ ਵੈਜ ਆ ਕਿ ਨਾਨ ਵੈਜ ਆ। ਵੈਸੇ ਵਿਸਕੀ ਸ਼ਿਸਕੀ ਤਾਂ ਹੈਗੀ ਹੈ, ਉਹ ਤੁਹਾਨੂੰ ਪਤਾ, ਪਰ ਉਹ ਫੂਡ ਦਾ ਨਹੀਂ ਪਤਾ ਵੈਜ ਆ ਕਿ ਨਾਨ ਵੈਜ ਆ। ਬਹੁਤ ਸੋਹਣਾ ਬਣਿਆ ਹੋਇਆ, ਦੇਖ ਸਕਦੇ ਹੋ। ਕਹਿਣੀ ਅੱਛਾ ਕਿੱਡਾ ਘੈਂਟ ਲੱਗਦਾ
ਹੂੰ, ਬਹੁਤ ਵਧੀਆ।
ਸਾਡੇ ਭੰਗੜੇ ਵਾਲੇ ਨੌਜਵਾਨ, ਵਾਹ ਜੀ ਵਾਹ, ਬੜੀ ਡੈਕੋਰੇਸ਼ਨ ਕਰੀ ਹੈ। ਥੋੜਾ ਸ਼ੀਸ਼ਾ ਸਹੀ ਨਹੀਂ, ਮੂੰਹ ਹੋਰ ਦਿਖਾਉਂਦਾ। ਮੈਨੂੰ ਤਾਂ ਲੱਗਦਾ ਅੱਗੇ ਆ ਕੇ ਬੰਦ ਹੀ ਹੋ ਗਿਆ। ਨੌਜਵਾਨ ਕਿੱਥੇ ਰਹਿ ਗਏ ਆਪਣੇ? ਆ ਜਾ ਵੀ ਸੁਖਪ੍ਰੀਤ ਸਿਆਂ, ਬਾਕੇ ਆ ਜਾਣੇ, ਕੋਈ ਨਹੀਂ, ਤੁਹਾਨੂੰ ਦੱਸਿਆ ਟਾਈਮ ਲਾ ਹੀ ਦੇਣਗੇ।
ਜਮਾਂ ਹੀ ਮੈਂ
ਚਲੋ ਯਾਰ ਤਸਵੀਰਾਂ ਖਿਚਾ ਲਓ। ਲਓ ਜੀ, ਪਤਾ ਚੱਲ ਚੁੱਕਿਆ ਵੀ ਜਿਹੜਾ ਫੂਡ ਹੈ ਵੈਜ ਨਾਨ ਵੈਜ ਦੋਨੋਂ ਹੈ। ਜਲਕੀ ਰਾਣੀ ਨੂੰ ਖਾਣੇ ਜਾ ਕੇ। ਬਹੁਤ ਸੋਹਣਾ ਬਣਿਆ ਹਾਲ ਹੋਲ ਬਾਈ, ਵਾਹ ਜੀ ਵਾਹ ਵਾਹ, ਬਹੁਤ ਸੋਹਣਾ ਬਣਿਆ ਹੋਇਆ ਜਿੰਨਾ ਵੀ ਕਹਿ ਦਈਏ। ਬਾਕੀ ਬਰਾੜ ਸਾਹਿਬ ਤੁਹਾਡੀ ਵੇਟ ਕਰ ਰਹੇ ਹਾਂ, ਜਲਦੀ ਆਓ।
ਕਿਉਂ ਆਉਂਦਾ ਨਾ ਮੂੰਹ 'ਚ ਪਾਣੀ? ਹੈਪੀ ਡੋਨਟ ਡੇ। ਖਾ ਲਓ ਕੇਕ। ਮਛਲੀ ਜਲ ਕੀ ਰਾਣੀ ਹੈ। ਲਓ ਜੀ, ਸਟਾਰਬਕ ਦੀ ਚਾਹ ਕਾਫੀ ਲੱਗ ਚੁੱਕੀ ਹੈ। ਮਾਨ ਸਾਹਿਬ, ਕੀ ਹਾਲ ਜੇ? ਤਕੜੇ ਹੋ? ਹੋਰ ਹੈਪੀ ਜੀ, ਹੋਰ ਜੀ ਕਿਵੇਂ ਪ੍ਰਭਜੋਤ, ਕੀ ਹਾਲ ਹੈ ਜੀ? ਆ ਜਾਓ ਜਿਹਨੇ ਅੰਬ ਖਾਣੇ ਆ। ਆ ਮੈਂ ਕਿਹਾ ਟਮਾਟਰ ਆ ਕਿ ਹੋਰ ਕੁਛ ਹੈ? ਵਾਹ ਵੀ ਵਾਹ, ਡਰੈਗਨ ਫਰੂਟ। ਇਹ ਪਤਾ ਨੀ ਲੋਕ ਕਿਵੇਂ ਖਾ ਲੈਂਦੇ, ਤਾਂ ਲੱਗਦੇ ਗੁੱਦਰੀ ਵਾਂਗੂ ਆ। ਅੰਬ ਸਵਾਦ ਹੈ, ਅੰਬ ਖਾਂਦੇ ਆ। ਹਾਂ, ਪੀ ਰਿਹਾ ਸਟਾਰਬਕ ਦੀ ਕਾਫੀ, ਕਿਵੇਂ ਲੱਗਾ ਟੇਸਟ? ਸਹੀ ਦੱਸੀ, ਤੇਰਾ ਕੀ ਰਿਵਿਊ ਇਹਦੇ ਬਾਰੇ?
ਓਕੇ ਆ।
ਓਕੇ ਹੈ ਨਾ? ਮਿੱਠੇ 'ਚ ਘੱਟੋ ਘੱਟ ਸੱਤ ਅੱਠ ਪੈਕਟ ਪਾ, ਫੇਰ ਬਣਦੀ ਹੈ ਇਹ। ਉਦੋਂ ਠਰ ਜੂਗੀ ਜਦੋਂ ਪੈਕਟ ਪਾਏਂਗੇ, ਗਰੰਟੀ ਆਪਣੀ।
ਪੱਗ ਤਾਂ ਨਹੀਂ ਬੰਨੀ ਮੈਂ, ਭੁਲੇਖਾ ਨਾ ਪੈ ਜੇ ਕਿਤੇ। ਹੋਰ ਠੀਕ ਹੈ ਜੀ? ਚਲੋ ਕਰੋ, ਪਹੁੰਚੀ ਤਾਂ ਸਭ ਕੁਝ।
ਵਧੀਆ ਵਧੀਆ ਬਈ, ਫਸਟ ਕਲਾਸ। ਲਓ ਜੀ, ਵਿਆਹ ਤੋਂ ਬਾਅਦ ਅਸੀਂ ਪਿੰਡ ਪਹੁੰਚ ਚੁੱਕੇ ਸੀ ਤੇ ਮੈਂ ਹੈਗਾ ਜੀ ਇਸ ਵਕਤ ਮੇਰੇ ਨਾਨਕੇ ਪਿੰਡ, ਪਿੰਡ ਭੀਟੀ ਵਾਲੇ, ਕਿਉਂਕਿ ਕੱਲ੍ਹ ਨੂੰ ਹੈਗੀ ਇੱਥੇ ਬਰਸੀ ਸੰਤ ਬਾਬਾ ਟਹਿਲਦਾਸ ਜੀ ਦੀ ਤੇ ਮੇਲਾ ਲੱਗਦਾ ਹੁੰਦਾ, ਦਿਖਾਵਾਂਗੇ ਤੁਹਾਨੂੰ, ਬਹੁਤ ਰੌਣਕ ਮੇਲਾ ਹੁੰਦਾ। ਤੇ ਬਾਕੀ ਅੱਜ ਲਈ ਇੰਨਾ ਹੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਬਹੁਤ ਮਿਹਨਤ ਲੱਗਦੀ ਹੈ। ਓਕੇ ਦੋਸਤੋ, ਬਾਏ ਬਾਏ, ਟਾਟਾ, ਮਿਲਦੇ ਹਾਂ ਕੱਲ੍ਹ ਨੂੰ।